ਨਹੀਂ ਤਾਂ ਸਾਡੇ ਕੋਲ ਆਉਂਦਾ ਹੁੰਦਾ ਸੀ, ਮੈਂ ਗਰੰਟੀ ਦਿੰਦਾ ਹੁੰਦਾ ਸੀਗਾ। ਗੱਭਣ ਨੂੰ ਰਹਿੰਦੀ ਹੈ।
ਕਿਹੜਾ?
ਕੀ ਕੀ ਜੈਦਾ ਦਾ।
ਉਹ ਚਵਲ ਆਇਆ, ਉਹਨੇ ਆਪਦੇ ਘੋੜੇ ਤੋਂ ਭਰਾ ਦੇਣੇ, ਭਰਾ ਦਾ ਘੋੜਾ ਹੀ ਸੱਚ ਮਰ ਗਿਆ ਸੀ।
ਲੈ ਇਹਨੂੰ ਨਾ ਦਿਓ ਆਦੇਸ਼।
ਕੀ ਦੇਈਏ ਜੀ?
ਜੰਪ।
ਹੈਗਾ ਅੰਡਾ?
ਹਾਂ, ਅੰਡਾ ਹੈਗਾ। ਅੱਜ ਲੱਗਣਾ ਸੀ ਟੀਕਾ।
ਇੱਕ ਤੁਸੀਂ ਮੇਰੇ ਨਾਲ ਟੀਕਾ ਅੱਗੇ ਪਿੱਛੇ ਕਰ ਦੂ ਜਾਂਦੇ ਆ।
ਕਿਹੜੇ ਦਾ?
ਜਿਹੜਾ ਲਾਉਣੇ ਲਾਉਣੇ ਤੁਸੀਂ ਇਹਦੇ।
ਨਾ ਨਾ, ਹੁਣ ਤਾਂ ਲਾਉਣਾ ਹੀ ਕੋਈ ਨਹੀਂ ਸੀ, ਚੈੱਕ ਕਰਨੀ ਸੀ ਕੱਲ੍ਹ, ਅੱਜ ਕਰ ਲਈ।
ਨਹੀਂ, ਪਹਿਲਾਂ ਲੱਗੇ ਲੱਗੇ ਮੈਂ ਕੰਮ ਤਾਂ ਹੀ ਲੰਮਾ ਹੋ ਗਿਆ।
ਆ ਪਹਿਲਾਂ ਨਹੀਂ ਟਾਈਮ ਨਾਲ ਲੱਗਾ, ਸਹੀ ਟਾਈਮ ਸਿਰ ਨਹੀਂ ਲੱਗਾ ਕੁੜੀ ਦਾ। ਮੱਲੋ ਮੱਲੀ ਰਾਤ।
ਸਾਹਿਬ, ਉਹ ਘੋੜਾ ਲਿਆ ਫੜ ਕੇ ਭੱਜ ਗਈ। ਉਹ ਪਰ
ਇੱਕ ਤੁਸੀਂ ਘੋੜੀ ਚੈੱਕ ਕੀਤੀ, ਪਰਸੋਂ ਕੀਤੀ ਹੋਣੀ ਸ਼ਾਇਦ। ਉਹ ਮੈਂ ਕਿਹਾ ਅਗਲਾ ਖਾ। ਅੱਛਾ, ਨਹੀਂ ਸੀ ਗੱਲ ਤਾਂ ਉਹ ਨੁਕਰੀ ਘੋੜੀ ਆ, ਸਾਰੀ ਪਹਿਲਾਂ ਪੂਰੇ ਤਰ੍ਹਾਂ ਪ੍ਰੈਸ ਕਾਲੀ ਹੋਈ ਸੀ।
ਮੈਂ ਬਾਈ ਹੋ ਗਈ ਪਾਰਟੀ ਤੇਰੇ ਲਈ ਬਾਈ।
ਚਲੋ, ਮਿਹਰਬਾਨੀ, thank you.
ਰੱਬਣਾ ਮਿੱਤਰਾ। ਅੱਜ ਹੋ ਗਏ 30 32 ਦਿਨ?
ਹਾਂਜੀ, ਇੰਨੇ ਹੋ ਗਏ, 29 ਹੋ ਗਏ।
32 ਦਿਨਾਂ ਦੀ ਲਿਆ ਲੱਗਾ ਜੀ।
ਇੱਧਰ ਬੰਨੇ ਜਾ, ਕੰਧ ਵਾਲੇ ਬੰਨੇ। ਇਹਨੂੰ ਫੜ ਨੇੜੇ ਕਰ। ਡਾਕਟਰ ਸਾਹਿਬ, ਇਹ ਘੋੜੀ ਜਿਹੜੇ ਘੋੜੇ ਤੋਂ ਲਵਾਉਂਦੇ, ਉਹ ਜਿਹਾ ਬੱਚਾ ਦੇ ਦਿੰਦੀ ਸੀ। ਉਹ ਵੀ ਨੁਕਰੇ ਬੱਚਾ ਸੱਟ ਗਈ ਉਹ।
ਕਿਹੜੀ?
ਉਹ ਜਿਹੜੀ ਕੈਰੀ ਔਨ ਨੂੰ ਦਿੱਤੀ ਆਪਾਂ ਮੱਝ।
ਹਾਂ, ਹਾਂ।
ਇਹੋ ਜਿਹੇ ਘੋੜੇ ਤੋਂ ਲਵਾਉਣੀ ਚਾਹੀਦਾ।
ਹਾਂ, ਬੜੀ ਮੈਂ ਉਹੀ ਗੱਲ ਕਰਦਾ।
ਅਰਜਨ ਤੋਂ ਲਵਾਈ ਸੀ, ਏਡੀ ਚੰਗੀ ਸ਼ੇਰੀ ਸੀ ਕੁੜੀ ਇਹ।
ਫੇਰ?
ਉਹ ਉਦੋਂ ਵੀ ਬੱਚਾ ਸੱਟ ਗਈ।
ਉਦੋਂ ਨਹੀਂ ਸਿਰੇ ਲੱਗੀ ਉਹ ਯਾਰ, ਪੇਨ ਚ ਹੀ ਬਾਹਲੀ ਸੀ। ਉਹਨੇ ਬੰਦੇ ਨੇ ਬਹੁਤ ਸਾਂਭਣ ਨਾਲੋਂ ਵੱਟ ਕੱਢ ਤੇ।
ਅੱਛਾ ਜੀ।
ਪਰ ਇਹ ਸਾਲਾ ਜਿਹੜਾ ਰੋਗ ਆ ਨਾ, ਲਮਨਾਈਟਸ ਰੋਗ ਆ ਨਾ, ਇਹ ਤਾਂ ਘੋੜੇ ਦੇ ਸਿਰ ਦਾ ਵੱਟਾ।
ਹਾਂਜੀ। ਸਿਰ ਦਾ ਵੱਟਾ ਜੀ। ਮੈਨੂੰ
ਲਮਨਾਈਟਸ ਨਾ ਹੋਵੇ ਤੇ ਕੋਲਕ ਪੇਨ ਨਾ ਹੋਵੇ, ਘੋੜਾ ਮਰਦਾ ਹੀ ਨਹੀਂ। ਦੋ ਰੋਗ ਹੀ ਹੁੰਦੇ ਬਾਈ। ਇਹ ਘੋੜੀ ਤਾਂ ਬਿਲਕੁਲ ਆਪਣੀ ਸੈੱਟ ਅੰਦਰੋਂ।
ਅੱਛਾ ਜੀ।
ਪਰ ਜੇ ਮੇਰੀ ਮੰਨਦਾ, ਇਹਨੂੰ ਇੱਕ ਕੋਰਸ ਹੋਰ ਦੇ ਦਈਏ।
ਦੇ ਦਈਏ।
ਹਾਂ।
ਦੇ ਦਿਓ।
ਘੋੜੀ ਐ ਬਿਲਕੁਲ ਇੱਕੇ ਜੰਪ ਤੇ ਗੱਭਣ ਹੋ।
ਠੀਕ ਹੈ ਜੀ।
ਤੇ ਨਾਲੇ ਘੋੜੀ ਦੀ ਵੇਖੀ ਨੂੰ ਕੁਆਲਿਟੀ, ਨਾਲੇ ਆਹ ਸੈੱਟ ਹੋ ਜਾਊਗਾ ਆਪਣਾ।
ਠੀਕ ਹੈ ਜੀ।
ਲਿਆ ਲੱਖ ਪ੍ਰੀਤ।
ਛੱਡ ਦੇ ਵੀਰੇ।
ਲਾ ਦੇ ਟੈਂਕਰ ਪੁੱਤ, ਲਾ ਦੇ।
ਇੰਜੈਕਸ਼ਨ ਬਾਈ ਆਪਣਾ।
ਚੱਲੀ ਜਾਂਦਾ।
ਉਧਰਲਾ ਕਿ ਇੱਧਰਲਾ?
ਇੱਧਰਲਾ।
ਹਾਂ।
ਉਹ ਉੱਥੇ ਖੜਾ ਐਨ ਮੂੰਹ ਕਰਕੇ, ਉਹ ਉੱਥੇ ਖੜਾ ਐਨ ਮੂੰਹ ਕਰਕੇ। ਤੇਰੀ ਵੀਡੀਓ ਆਊਗੀ ਵਿੱਚ। ਨਹੀਂ ਬਣਾਉਣੀ।
ਹੋ ਗਏ 4 ਮਹੀਨੇ, 4.5।
4।
ਹਾਂ।
ਬਣੀ ਵਧਾਈ।
ਵਧਾਈ ਲੱਗ ਗਈ। ਪਰ ਘੋੜੀ ਚੰਗੀ ਹੋ ਗਈ।
ਹਾਂ।
ਉਹਦੇ ਵਾਸਤੇ ਇੱਕ ਇੰਜੈਕਸ਼ਨ ਲਾਉਣਾ।
ਅੱਛਾ।
ਇੱਕ ਮੈਂ ਦਵਾਈ ਦੇਣਾ ਹੋਮਿਓਪੈਥੀ। ਉਹ ਤੁਸੀਂ ਦੇਣੀ, ਇੱਕ ਪਾਊਡਰ ਦਿਆਂਗੇ ਇਹਨੂੰ ਪੈਰਾਂ ਵਾਸਤੇ।
ਪੈਰਾਂ ਤੇ?
ਪੈਰ ਇਹਦੇ ਜਾਂਦੇ ਸੁੱਕਦੇ।
ਸੁੱਕਦੇ।
ਇੱਕ ਦਊਂਗਾ, ਵੀਰ ਨੂੰ ਉਹਨਾਂ ਨੂੰ ਪਤਾ। ਡੱਬਾ ਹੋਊਗਾ 3400-3500।
ਅੱਛਾ।
ਉਹ ਆਪਾਂ ਨੂੰ ਦੋ ਡੱਬੇ ਚਾਰਾਂਗੇ, ਇੱਕ ਸੈੱਟ ਹੁਣ ਕਰਾਂਗੇ, ਜੇ ਖਤਮ ਹੋ ਗਿਆ ਫਿਰ ਦੱਸ ਦਿਓ। ਫਿਰ ਆਪਾਂ ਦਿਆਂਗੇ। ਮੈਨੇ ਤੂੰ ਵੀ ਜਾਣਾ, ਪਰ ਉਹ ਤੁਹਾਨੂੰ ਮਹਿੰਗਾ ਮਿਲਣਾ। ਅੱਛਾ। ਉਹ ਵੀ ਮਿਲ ਜਾਣਾ।
ਹਾਂ।
ਉਹਨੇ 3800-3900 ਦਾ ਦੇਣਾ, ਮੈਂ 3500 ਦਾ ਦਊਂਗਾ।
ਅੱਛਾ।
ਉਹ ਆਪਾਂ ਚਾਰੇ, ਨਾਲੇ ਘੋੜੀ ਹੋਰ ਦੀ ਹੋਰ ਹੋ ਜੂ, ਨਾਲੇ ਪੈਰਾਂ ਦੀ ਪ੍ਰੋਬਲਮ ਹੱਲ ਹੋ ਜੂ, ਨਾਲੇ ਬੱਚਿਆਂ ਦਾ ਮਸਲਾ ਸਾਰਾ ਹੀ ਹੱਲ ਹੋ ਜੂ।
ਠੀਕ।
ਲੱਖ ਲਿਆ ਓਏ ਭੱਜ ਕੇ ਇੰਜੈਕਸ਼ਨ।
ਇਹ ਕਹਿੰਦੇ ਵੀ ਜਦੋਂ ਇਹਦੇ ਲਾਸਟ ਬੱਚਾ ਹੋਇਆ ਨਾ, ਉਦੋਂ ਇਹਦੇ ਜ਼ਖਮ ਹੋਇਆ ਇੱਥੇ।
ਇਹ ਬੱਚੇ ਲਾਉਣ ਤੋਂ ਹਵਾ ਸਕਦੀ ਹੈ? ਇਹ ਮਾਰਦੀ ਭਲਾ?
ਮੇਰੇ ਖਿਆਲ ਚ ਨਹੀਂ ਮਾਰਦੀ।
ਬਸ।
ਹਾਂਜੀ, ਚਲੋ ਠੀਕ ਹੈ। ਓਏ, ਆਹ ਰੇਹੜੀ ਥੱਲੇ ਲੈ ਕੇ ਜਾ। ਹੈਲੋ, ਆਹ ਰੇਹੜੀ ਥੱਲੇ ਲੈ ਕੇ ਜਾ। ਨੀਚੇ ਲੈ ਜਾ।
ਪ੍ਰੋਬਲਮ ਤਾਂ ਹੈ ਬਾਈ ਜੀ।
ਕੀ ਪ੍ਰੋਬਲਮ?
ਪ੍ਰੋਬਲਮ ਵੀ ਮੇਜਰ ਆ, ਦੋਵੇਂ ਓਵਰੀਆਂ ਹਾਰਡ ਆ। ਇੱਧਰਲੀ ਓਵਰੀ ਸਿਸਟਿਕ ਓਵਰੀ ਵਾਲੀ ਜਾ ਰਹੀ ਹੈ, ਓਵਰ ਸਾਈਜ਼ ਹੋ ਰਹੀ ਹੈ, ਸਿਸਟਿਕ ਓਵਰੀ ਹੋ ਸਕਦੀ।
ਤੇ ਦੋ ਅੱਗੇ।
ਹੂੰ ਹੂੰ।
ਹੌਰਨ ਜਿਹੜੇ ਆ, ਇੱਕ ਹੋਰ ਹੌਰਨ ਓਵਰਸਾਈਜ਼ ਸੀਗਾ।
ਅੱਛਾ।
ਹੌਰਨ ਢਿੱਲਾ, ਬੱਚੇ ਦਾ ਨਹੀਂ ਢਿੱਲੀ ਨਹੀਂ, ਟਾਈਟ ਹੋਊਗੀ ਤਾਂ ਫਿਰ ਪੀਸੀਓ ਕਰਦੀ ਸਰਵਿਕਸ ਦੇ ਵਿੱਚ ਜਿੱਦਾਂ ਕੋਈ।
ਹੂੰ। ਹੈਗਾ ਇਲਾਜ ਇਹਦਾ?
ਹਾਂ, ਇਲਾਜ ਹੈਗਾ ਜੀ, ਇਲਾਜ ਹੈਗਾ, ਇਲਾਜ ਥੋੜਾ ਲੰਮਾ ਉਹ 20 ਕੁ ਦਿਨੀ ਦੁਬਾਰਾ ਟੈਸਟ ਕਰਾਂਗੇ ਤੇ 40 ਦਿਨ ਮੇ ਵੀ 2 ਕੁ ਮਹੀਨੇ ਚ ਆਪਾਂ ਇਹਨੂੰ ਕਰ ਲਾਂਗੇ ਠੀਕ।
ਬਸ ਠੀਕ। ਬਸ ਠੀਕ ਆ, ਉਹਨਾਂ ਚਿਰ ਮੌਸਮ ਠੀਕ ਹੋ ਜਾਣਾ।
ਰੋਗ ਹੀ, ਹਾਂ, ਇਹ ਨਹੀਂ ਆਪਾਂ ਕਹਿ ਸਕਦੇ ਰੋਗ ਹੈ ਨਹੀਂ, ਰੋਗ ਹੈਗਾ ਤੇ ਰੋਗ ਵੀ ਮੇਜਰ ਪ੍ਰੋਬਲਮ ਆ ਤੇ ਉਹ ਕਰ ਲਾਂਗੇ ਮਸਲਾ ਹੱਲ, ਕੋਈ ਨਹੀਂ, ਮਹਾਰਾਜ ਦੀ ਮਿਹਰ ਚਾਹੀਦੀ।
ਚਲੋ।
ਆਪਾਂ ਕਰਦੇ ਹਾਂ, ਲੱਖੇ ਲਿਆ।
ਯਾਰ ਉਹ ਕਰਕੇ ਨਾ ਤੇ ਪਾਣੀ ਕੋਈ ਹੁੰਦਾ।
ਲੈ।
ਡਾਕਟਰ ਸਾਹਿਬ, ਇੱਕ ਮੇਰੀ ਆਦਤ ਆ।
ਆਹ ਤਾਂ ਉਦੋਂ ਮੈਨੂੰ ਤਾਂ ਇੱਥੋਂ ਕਿਸੇ ਨੇ ਕਹਤਾ ਨਾ, ਇਹ ਤੁਹਾਡੇ ਲਾਗੇ, ਉਹ ਕਹਿੰਦਾ ਇਹ ਘੋੜੀ ਜਿਹੜੀ ਤੂੰ ਡਾਕਟਰ ਸਵਾ ਕੇ ਆਇਆ ਸੀ, ਉਹਦਾ ਚਾਲਾ ਮਾਰ ਗਈ। ਅਸੀਂ ਗੱਲ ਹੀ ਉਹਦੇ ਜਿਹਦੇ ਆਏ, ਉਹਦੇ ਕੋਲੇ ਜਾ ਕੇ ਖੜ ਗਿਆ। ਮੈਨੂੰ ਕਹਿੰਦਾ, ਯਾਰ ਡਾਕਟਰ, ਘੋੜੀ ਤਾਂ ਆਹ ਖੜੀ ਉਹ। ਮੈਂ ਕਿਹਾ ਸਾਨੂੰ ਮੋਰ ਰਾਬਤਾ ਵੀ ਨਹੀਂ ਨਾ ਸਾਡੇ ਨਾਲ ਕੀਤਾ ਵੀਰ ਨੇ। ਆਹ ਤਾਂ ਉਦੋਂ ਕੰਮ ਤੱਤੇ ਘਾਈ ਕਰਨ ਵਾਲਾ ਸੀ ਸਾਲਾ ਕੰਮ।
ਅੱਛਾ, ਓਕੇ।
ਇਹ ਇਹਨੇ ਬਚਾਈ, ਚਲੋ ਬਚਾਉਣ ਵਾਲੇ ਗੁਰੂ ਸਾਹਿਬ ਆ,
ਹਾਂ, ਇਹਨੇ
ਹਾਂਜੀ ਹਾਂਜੀ,
ਇਹਦੇ ਵਾਸਤੇ ਫੜਾਈ ਉਧਰ ਚਲੋ।
ਬੜਾ ਵਾਧਾ ਦਿੱਤਾ।
ਹਾਂ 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 ਹਾਂ।
ਅਸੀਂ ਇਹਦੇ ਕੋਲ ਉੱਠਿਆ ਨਹੀਂ ਜਾਂਦਾ।
ਹਾਂਜੀ,
ਅਸੀਂ ਰੋਜ਼ ਬੈਲਟ ਥੱਲਿਆਂ ਦੀ ਪਾਉਣੀ ਤੇ ਚੁੱਕ ਕੇ ਖੜੀ ਕਰ ਦੇਣੀ।
ਹਾਂ, ਪੱਠਾ ਖਾਈ ਜਾਣਾ।
ਮੁੜ ਕੇ ਇਹਨੇ ਖਲੋਤੀ ਰਹਿਣਾ, ਨਾਲ ਪੱਠਾ ਵੀ ਖਾਂਦੀ ਰਹਿਣਾ, ਲੰਮੀ ਪਈ ਖਾਂਦੀ ਕੱਖ ਨਹੀਂ।
ਹਾਂ ਹਾਂ, ਨਹੀਂ ਉਪਰਾਲਾ ਤੁਹਾਡਾ ਹੀ ਉਪਰਾਲਾ, ਉਪਰਾਲਾ ਤਾਂ ਪਹਿਲਾਂ ਜੀ, ਉਪਰਾਲਾ ਕਿਸੇ ਵੀ ਕੰਮ ਦਾ ਨਾ, ਆਰ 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 ਬਹੁਤ ਜ਼ਰੂਰੀ ਆ।
ਇਹ ਜਦੋਂ ਜਾਨਵਰ ਲੰਮੇ ਪੈਂਦਾ ਨਾ, ਹਾਂ, ਜਦੋਂ ਜਾਨਵਰ ਲੰਮੇ ਪੈਂਦਾ ਦਿਲ ਛੱਡ ਜਾਂਦਾ ਹੈ।
ਉਦਣ ਵਿਚਾਰੀ ਬਹੁਤ ਔਖੀ ਸੀਗੀ ਇਹ ਤਾਂ।
ਔਖੀ ਉਦੋਂ ਤੇ ਕੀ ਕਹਿੰਦੇ ਹੁੰਦੇ ਆ ਵੀ।
ਇਹਦੇ ਨਾ ਹੁਣ ਇਹ ਗੱਲ ਵੀ ਇਹਦਾ ਆਪਾਂ ਇਲਾਜ ਕਰਦੇ ਆ,
ਜ਼ਖਮ ਹੁਣ ਸੈੱਟ ਹੋਏ ਜਾਣਗੇ।
ਓਕੇ।
ਇੰਜੈਕਸ਼ਨ ਲਾਉਣਾ ਮੈਂ
ਸੂਣ ਦਾ ਚਾਂਸ ਬਾਕੀ ਸਾਰਾ ਹੈਗਾ ਅੰਦਰ ਦਾ ਫਿਰ।
2 ਦਿਨ। ਹਾਂ, ਬੱਚੇ ਦਾ ਨਹੀਂ ਸਹੀ ਹੈ ਜੀ, ਬੱਚੇ ਦਾ ਨਹੀਂ ਸਹੀ ਆ।
ਆ ਪਿੱਛੋਂ ਪਿੱਛੋਂ ਕੱਟ ਲਾਇਆ ਸੀ, ਕੀ ਚੱਕਰ ਸੀ?
ਸਰਵਿਕਸ ਪਾਰਟੀ ਨਹੀਂ, ਉਹ ਜਦੋਂ ਬੱਚੇ ਦਾ ਸਿਰ ਫਸਿਆ ਰਿਹਾ, ਉਹ ਬੱਚੇ ਦੇ ਕੰਟਰੈਕਸ਼ਨ ਕਰੀ ਗਈ ਤੇ ਉਹ ਲਿਗਾਮੈਂਟ ਪਾਟ ਗਿਆ ਸੀ।
ਹਾਂ,
ਜਦੋਂ ਵਿੱਚੋਂ ਨਿਕਲਣ ਟਾਈਮ ਪੀਰੀਅਡ ਹੁੰਦਾ, ਪਿੱਛੋਂ ਪੁਸ਼ ਕਰਦੀ, ਅੱਗੋਂ ਨਿਕਲਣਾ ਚਾਹੀਦਾ ਬੱਚਾ, ਅੱਗੋਂ ਨਿਕਲਿਆ ਨਹੀਂ। ਉਹ ਆ ਜਿਹੜੇ ਆਸੇ ਪਾਸੇ ਦਾ ਲਿਗਾਮੈਂਟ ਉਹ ਪਾਟ ਗਿਆ।
ਮਤਲਬ ਹੈ ਤੇ ਬੈਕ ਸਾਈਡ ਹੀ ਹੈ, ਕੋਈ ਬਹੁਤੀ ਪ੍ਰੋਬਲਮ ਨਹੀਂ ਹੋਣੀ ਇਹਦੀ ਮੇਰੇ ਹਿਸਾਬ ਨਾਲ।
ਅੰਦਰ ਦੀ ਪ੍ਰੋਬਲਮ ਨਹੀਂ ਹੈਗੀ ਬੈਕ ਸਾਈਡ?
ਹਾਂ,
ਨਹੀਂ, ਅੰਦਰ ਦੀ ਪ੍ਰੋਬਲਮ ਨਹੀਂ, ਇਹ ਤਾਂ ਮੇਜਰ ਜਿੰਨਾ ਚਿਰ ਆ ਨਹੀਂ ਸੱਟ ਹੁੰਦੀ, ਗੱਭਣ ਹੀ ਨਹੀਂ ਹੋਣੀ।
ਅੱਛਾ,
ਇਹ ਬੱਚੇਦਾਨੀ ਚੋਂ ਹਵਾ ਸਰੀ ਜਾਣੀ ਹੈ, ਸੀਮਨ ਰੁਕਣਾ ਨਹੀਂ।
ਓਕੇ ਓਕੇ ਓਕੇ
ਇਹ ਆਪਾਂ ਦਿਆਂਗੇ, ਸਾਰਾ ਕੁਝ ਤਾਂ ਦਿਸੀ ਜਾਂਦਾ ਪਸ਼ੂ ਲਈ।
ਓਕੇ ਓਕੇ। ਇਹ ਮੈਡੀਸਿਨ ਠੀਕ ਹੋ ਜੂ?
ਇਹਦਾ ਹੱਲ ਕਰ ਇਹ। ਹਾਂਜੀ, ਪਹਿਲੀ ਗੱਲ ਤਾਂ ਆਪਾਂ ਇਹਨੂੰ ਮੈਂ ਇੰਜੈਕਸ਼ਨ ਦਿੰਨਾ, ਦੋ ਇੰਜੈਕਸ਼ਨ ਤੁਸੀਂ ਲਾ ਲਿਓ।
ਓਕੇ।
ਇੱਕ ਮੈਂ ਪਾਊਡਰ ਦੂੰਗਾ, ਇਹਦੀ ਤਾਕਤ ਨਾਲ ਭਰ ਜੂਗਾ, ਸੈੱਟ ਹੋ ਜੂਗਾ। ਨਹੀਂ ਤਾਂ ਫਿਰ ਇਹਦੀ ਸਰਜੀਕਲ ਕੰਮ ਹੈ, ਇਹ ਆਪਰੇਸ਼ਨ ਹੈ, ਸਟਿਚਿੰਗ ਕਰਨੀ ਪੈਣੀ ਇਹਦੀ। ਆਵੇ ਸਿੱਧੀ ਦਿਸੀ ਜਾਂਦੀ ਹਾਂ, ਬੱਚੇ ਦੇ ਮੂੰਹ ਵੀ ਦਿਸੀ ਜਾਂਦਾ ਵੇਖ, ਉਹ ਕਿਹੜਾ ਭੈਣ ਦੂਰਬੀਨ ਨਾਲ ਨਹੀਂ ਦੀਦਾ।
ਇਹ ਸਾਰਾ ਕੁਝ ਦੇਖਦਾ ਜਦੋਂ ਕਰਦੀ ਹੈ ਨਾ ਇਹ।
ਚਲੋ ਲਿਆ ਲੱਖੇ ਇੰਜੈਕਸ਼ਨ। ਇਹ ਸਿਰ ਦਾ ਵੱਟਾ ਕੋਲਕ ਪੇਨ ਤੇ ਆਹ ਲਮਨਾਈਟਸ, ਇਹ ਪੱਲੇ ਕੱਖ ਨਹੀਂ ਛੱਡਦਾ ਘੋੜੇ।
ਬਾਹਰ। ਇਹ ਕਿਉਂ ਆਉਂਦੀ ਪ੍ਰੋਬਲਮ, ਵਜ੍ਹਾ ਇਹਦੀ?
ਜਦੋਂ ਆਪਾਂ ਨਾਲ ਜਾਲੇ ਪਾ ਦਿੰਦੇ ਹਾਂ, ਉੱਤੋਂ ਬਾਡੀ ਸਟਰਕਚਰ ਭਾਰਾ ਹੋ ਜਾਂਦਾ, ਨੈਗੇਟਿਵ ਐਨਰਜੀ ਸਰੀਰ 'ਚ ਬਣਨ ਲੱਗ ਜਾਂਦੀ ਹੈ, ਕਟੌਨ ਬੋਡੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ।
ਓਕੇ ਓਕੇ। ਭਾਜੀ ਨਾਲ ਤਾਂ ਜਾਂ ਤੇ ਉਹ ਵੀ ਨਾਲ ਹੋਵੇ।
ਹਾਂਜੀ, ਪ੍ਰੈਕਟਿਸ ਜ਼ਰੂਰੀ ਹੈ।
ਉੱਦਾਂ ਇਹ ਚੀਜ਼ਾਂ ਚਲੋ ਅਸੀਂ ਤਾਂ ਜਾਨਵਰ ਪਾਲੇ, ਘੋੜੇ ਪਾ ਕੇ ਵੇਚੇ ਬੜੇ ਆ, ਬੜਾ ਕੁਛ ਕੀਤਾ ਵਾ, ਪਰ ਇਹ ਆ ਕਿ ਇਹ ਪਹਿਲਾ ਦੂਜਾ ਚਾਂਸ ਹੈ ਸਾਡੇ ਕੋਲ।
ਹਾਂਜੀ,
25 30 ਸਾਲ ਹੋ ਗਏ ਇਹ ਕੰਮ ਕਰਦਿਆਂ ਨੂੰ।
ਠੀਕ ਹੈ ਜੀ।
ਤੇ ਆਹ ਜਿਹੜਾ ਘੋੜਾ ਹੋਇਆ ਨਾ, ਬਸ ਬੇਟਾ।
ਇਹਦੀ ਮਿਹਨਤ ਵੀ ਅਸੀਂ ਇਹ ਨਹੀਂ ਕਿ ਰਾਸ਼ਨ ਪਾ ਕੇ ਅਸੀਂ ਡੱਕ ਛੱਡਿਆ, ਅਸੀਂ ਗੇੜਾ ਵੀ ਬੜਾ ਰੱਖਿਆ, ਬੱਚਾ ਲਿਆ ਸੀ 11 ਮਹੀਨੇ।
ਨਹੀਂ, ਉਹ ਨਹੀਂ ਰੌਲਾ।
ਹਾਂਜੀ।
ਜਿਹੜੀ ਵੀ ਆਪਾਂ ਤੁੰਨੀ ਹੋਣੀ ਨਾ, ਇਹ ਆਪਾਂ ਨੂੰ ਪਤਾ ਨਹੀਂ ਕਿਹੜੀ ਜਾਣੀ, ਇਹਨੂੰ ਕਿਹੜਾ ਨਾਜ ਸ਼ੂਟ ਕਰਦਾ।
ਹਾਂ, ਇਹ ਜ਼ਰੂਰ ਹੈ, ਅਸੀਂ ਚਣਾ ਬਹੁਤ ਪਾਇਆ ਇਹਦੇ, ਭਾਵੇਂ ਸੁੱਖਾ ਤੋੜਾ ਪਾ ਲਓ 30 ਕਿਲੋ ਦਾ, 30 ਕਿਲੋ ਖਾ ਜਾਂਦਾ।
ਉਹ ਹਾਂ, ਬਸ ਬਸ ਬਸ, ਉਹ ਜਾਣ ਕੱਢ। ਨਾ ਨਾ ਨਾ, ਬਸ ਹਾਂ, ਇਹਦਾ ਰੌਲਾ ਜਦੋਂ ਦੀ ਕਪੈਸਿਟੀ ਨਹੀਂ ਆਪਾਂ ਚੈੱਕ ਕਰਨੀ।
ਤੇ ਮੈਂ ਲੋਕਾਂ ਨੇ ਆਖਣਾ ਇਹ 11 ਲੱਖ ਦਾ ਲੈ ਲਿਆ ਤੇ ਇਹਨਾਂ ਕੋਲ ਪਿਆ ਕੱਖ ਨਹੀਂ, ਅਸੀਂ ਤਾਂ ਕਰਕੇ ਸਾਂਭਦੇ।
ਨਹੀਂ ਨਹੀਂ ਨਹੀਂ,
ਉਹ ਸਾਨੂੰ ਉਲਟ ਹੋ ਗਿਆ ਕੰਮ ਸਾਡਾ।
ਮੈਡਮ ਬਾਬਾ ਆਂਦੇ ਨੂੰ ਮੈਡਮ ਤੁਸੀਂ ਇੱਧਰ ਨੂੰ ਖਾਲਸਾ ਜੀ ਡਾਕਟਰਾਂ ਨੂੰ।
ਇਹ ਵੀ ਛੇਤੀ ਤੁਹਾਡੇ ਏਰੀਏ ਨਹੀਂ ਆਈ।
ਅੱਛਾ ਜੀ, ਖਾਲੀ ਹੈ ਜੀ ਇਹ ਤਾਂ।
ਮੈਂ ਇਹ ਸਾਡੇ ਨੇ ਚੱਕੀ 15 ਦਿਨ ਹੋ ਗਏ ਨੇ ਆਈ ਨੂੰ ਮੇਰੇ ਹਿਸਾਬ ਨਾਲ।
ਹੀਟ ਵਾਲਾ ਬਾਬਾ ਜੀ ਰੋਤੀ ਨਹੀਂ ਹੈ, ਮੌਸਮ ਨਹੀਂ ਹੈ ਹੀਟ ਵਾਲਾ।
ਹੂੰ।
ਧੱਕਾ ਹੀ ਜਿਹੜਾ ਹੁਣ ਬਣਾਈ ਜਾਂਦੇ ਆ। ਹੀਟ ਵਾਲਾ ਮੌਸਮ ਹੈਗਾ ਆਹ 9ਵਾਂ, 10ਵਾਂ ਤੇ 11ਵਾਂ।
ਸਾਨੂੰ ਇੱਥੇ ਜੇ ਵਾਰਾ ਖਾਂਦੀ ਆ।
ਇਹ ਨਚਾਉਣੀਆਂ ਹੁੰਦੀਆਂ ਨਾ, ਉਹ ਤਾਂ ਫਿਰ ਆਪਾਂ ਕਢਾ ਦਿੰਦੇ ਆ, ਗੱਲ ਹੀ ਕੋਈ ਨਹੀਂ।
ਅੱਛਾ।
15 ਦਿਨਾਂ 'ਚ ਤਿਆਰ ਕਰਾ ਕੇ ਜੰਪ ਦਵਾ ਦਾਂਗੇ, ਜੇ ਘੋੜੀ ਹਿੱਲ ਜੇ ਤੇ ਕਿਹੋ ਤੇ ਕਰ ਦਿੰਦੇ, ਲਾ ਦਿੰਦੇ ਇੰਜੈਕਸ਼ਨ, ਕਰੋ ਗੱਲ।
ਅੱਛਾ।
ਦੋ ਲੈ ਕੇ ਦਿਆਂਗੇ, ਸਿਰਫ 100 ਰੁਪਏ ਦਾ ਟੀਕਾ ਹੋਣਾ ਜਿਹੜਾ ਤੁਸੀਂ ਦੋ ਵਾਰੀ ਕਰਕੇ ਲਾਉਣਾ।
15। ਅੱਛਾ।
ਇੱਕ ਟੀਕਾ ਅਸੀਂ ਲਾਵਾਂਗੇ, ਇੱਕ ਟੀਕਾ ਤੁਹਾਨੂੰ ਦੇ ਕੇ ਜਾਵਾਂਗੇ।
ਓਕੇ।
ਉਹਦੀ ਤਰੀਕ ਲਿਖ ਕੇ ਦੇ ਕੇ ਜਾਊਂਗਾ, ਬਕਾਇਦਾ ਤਰੀਕ ਦੱਸੂਗਾ ਕਿੱਦਾਂ ਜੰਪ ਦੇਣਾ ਤੇ ਉਦੋਂ ਹੀ ਜੰਪ ਦੇਣਾ, ਘੋੜੀ ਗੱਭਣ ਹੋਊਗੀ। ਇਹ ਵਾਲੇ ਟੱਟੂ ਦਾ ਪਹਿਰਾ ਕਰਨਾ ਪੈਣਾ ਕੋਲੇ, ਟੱਟੂ ਵਾਲੇ ਟੱਟੂ।